ਲੁਧਿਆਣਾ ਦੇ ਵਿੱਚ ਇੱਕ ਵਾਰਦਾਤ ਸਾਹਮਣੇ ਆਈ ਹੈ। ਲੁਧਿਆਣਾ ਦੇ ਵਿੱਚ ਚੋਰੀ ਕਰਨ ਆਏ ਲੁਟੇਰਿਆਂ ਨੇ ਇੱਕ ਮੁੰਡੇ ਨੂੰ ਮਾਰ ਦਿੱਤਾ। ਸਿਰ ਦੇ ਵਿੱਚ ਰੋਡ ਮਾਰੀ, ਉਸ ਤੋਂ ਬਾਅਦ ਮੌਕੇ ਤੇ ਮੁੰਡਾ ਜ਼ਖਮੀ ਹੋ ਜਾਂਦਾ, ਡਿੱਗ ਪੈਂਦਾ ਤੇ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਜੋ ਜਾਂਦਾ ਤਾਂ ਡਾਕਟਰ ਦੇ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਦੇਖ ਸਕਦੇ ਹੋ ਦੋ ਚੋਰ ਲੁਧਿਆਣਾ ਦੇ ਵਿੱਚ ਇੱਕ ਘਰ ਦੇ ਵਿੱਚ ਆਉਂਦੇ ਨੇ ਤੇ ਉਸ ਤੋਂ ਬਾਅਦ ਘਰ ਦਾ ਬੁਲਟ ਚੋਰੀ ਕਰਕੇ ਉੱਥੋਂ ਲੈ ਜਾਂਦੇ ਨੇ ਤੇ ਨਾਲ ਹੀ ਜਿਹੜਾ ਗੁਆਂਢੀ ਮੁੰਡਾ ਉਹਨਾਂ ਦੇ ਪਿੱਛੇ ਪਿੱਛੇ ਭੱਜਦਾ ਹੈਗਾ ਤੇ ਉਹ ਵੀ ਆਪਣੇ ਬੁਲਟ ਦੇ ਉੱਪਰ ਜਾ ਕੇ ਉਹਨਾਂ ਦਾ ਪਿੱਛਾ ਕਰਦਾ, ਪਰ ਅੱਗੇ ਜਾ ਕੇ ਉਹ ਮੁੰਡੇ ਨੂੰ ਘੇਰ ਲੈਂਦੇ ਆ ਤੇ ਮੁੰਡੇ ਦੇ ਸਿਰ ਦੇ ਵਿੱਚ ਰੋਡ ਮਾਰਦੇ ਆ, ਰੋਡ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਸੀਸੀਟੀਵੀ ਫੁਟੇਜ ਜਿਹੜੀ ਸਾਹਮਣੇ ਆਈ ਹੈਗੀ। ਆ ਦੋ ਬਦਮਾਸ਼ ਜਿਹੜੇ ਆ ਲੁਟੇਰੇ ਇਹ ਆਉਂਦੇ ਨੇ ਤਾਂ ਇਸ ਮੁੰਡੇ ਨੂੰ ਇਹਨਾਂ ਨੇ ਰੋਡ ਮਾਰ ਕੇ ਜ਼ਖਮੀ ਕਰ ਦਿੱਤਾ। ਜ਼ਖਮੀ ਇੰਨਾ ਬੁਰਾ ਹੋਇਆ ਕਿ ਸਿਰ ਦੇ ਵਿੱਚ ਰੋਡ ਵੱਜੀ ਤੇ ਸਿਰ ਦੇ ਵਿੱਚ ਜਿਹੜੀ ਸੱਟ ਵੱਜੀ ਉਹ ਫਿਰ ਠੀਕ ਨਹੀਂ ਹੋਈ ਤੇ ਹਸਪਤਾਲ ਜਾ ਕੇ ਮੁੰਡੇ ਨੇ ਦਮ ਤੋੜ ਦਿੱਤਾ।